विधानसभा होवे हो चाहे सीएम साहब ਸਾਡੇ ਮਾਨਸਾ ਆਪਕੇ ਦੁਆਰ ਸਰਕਾਰ ਦਾ ਜਨਮਾਰਾ ਲਾਇਆ ਹੈ ਸਰਕਾਰ ਆਪਕੇ ਦੁਆਰ ਦੇ ਤਹਿਤ ਮਾਨਸਾ ਪਹੁੰਚੇ ਤਰਨ ਦੇ ਉਹ ਅੱਗੇ ਗਿਆ ਸ਼ਾਨੂ ਐਸਐਸ ਨੂੰ ਲੈ ਕੇ ਦਿੱਤਾ ਬਿਆਨ ਦਿਨ ਦੰਦਾਂ ਦੇ ਬਾਹਰ ਲੈਣੇ ਸੀ ਐਮ ਸਾਹਿਬ ਕੋ ਪਰ ਤੁਸੀਂ ਬੀਨੋ ਦੇਸ਼ ਦੇ ਕੱਲੇ ਨੂੰ ਬੁਲਾ ਦੋ ਮੈਂ ਸਭ ਤੋਂ ਪਹਿਲਾਂ ਸੀਐਲ ਸਾਹਿਬ ਦਾ ਸਤਿਕਾਰ ਕਰੂੰਗਾ ਜਿਹਾ ਆਇਆ ਆਖੂ ਦਾ ਉਤਮ ਨਗਰੋਂ ਆ ਕੇ ਕੋਇਂ ਪੁਆਇੰਟ ਅੱਥਰੂ ਦਾ ਕੀਤੀ ਵੀ ਸੀਐਲ ਸਾਹਿਬ ਨਾਲ ਵੀ ਥੋੜੀ ਜਿਹੀ ਗੱਲਬਾਤ ਹੋ ਜੇ ਤਾਂ ਉਸ ਮੇਰੇ ਦਿੱਤੇ ਮੈਨੂੰ ਕਲੀਅਰ ਇਹ ਦਿੰਦਾ ਕਹਿੰਦਾ ਯਾਰ ਉਸ ਕਰਦੇ ਬੰਦੇ ਨੂੰ ਮੇਰੇ ਅੱਖੇ ਲੰਦਾ ਪੁੱਤ ਦੀ ਦੱਸੋ ਵੀ ਨਫਰਤ ਵੀ ਇਹ ਹੱਦ ਤੱਕ ਮੈਂ ਕਰਮਾਂ ਕਦੋਂ ਬਣਾਇਆ ਜਦੋਂ ਤੁਹਾਡੀ ਸਰਕਾਰ ਦੀਆਂ ਨਲੇਕੀਆਂ ਦੇ ਕਾਰਨ ਮੇਰਾ ਕਰੋੜਾ ਕਰੋੜ ਵਾਲਾ ਪੁੱਤ ਤੁਸੀਂ ਪਲਾ ਦੇ ਵਿੱਚ ਮਿਲੀ ਭੁਗਤ ਨਾਲ ਬਿਲਕੁਲ ਸਾਰੀ ਪ੍ਰੀਪਲਾਨ ਪ੍ਰੋਗਰਾਮ ਦੇ ਤਹਿਤ ਮੇਰੇ ਬੱਚਾ ਖੋਲਿਆ ਮੈਂ ਕਰਨਾ ਉਹਦੇ ਕੋਲਿਆ ਮੈਂ ਕਹਿੰਦਾ ਵੀ ਇੰਨੀ ਨਫਕ ਅਸੀਂ ਜਦੋਂ ਤੁਹਾਡਾ ਦਰਵਾਜ਼ਾ ਕੀਤਾ ਸੀ ਸ਼ਹਿਰ ਦੇ ਲੋਕਾਂ ਨੂੰ ਸਾਡੇ ਭਰਾਵਾਂ ਤੋਂ ਕਾਫੀ ਸਿੱਖੇ ਹੋਣਗੇ ਇਹ ਗੱਟੀਆਂ ਸਾਡੇ ਤੋਂ ਵੀ ਹੋ ਜਾਉਣਗੀਆਂ ਤਾਂ ਜੋ ਇਹਨਾਂ ਨੂੰ ਇਹਨਾਂ ਵੱਡਾ ਮੌਕਾ ਮਿਲਿਆ ਜਿਹਦੇ ਬੰਦਾ ਪੰਚਾਇਤ ਦੇ ਅੰਦਰ ਵੀ ਨਹੀਂ ਬੋਲ ਸਕਦਾ ਸੀ ਉਹ ਅਸੀਂ ਕੈਬਨਟ ਦੇ ਵਿੱਚ ਤੇ ਹੁੰਦਾ ਔਰ ਕੈਬਨਟ ਦੇ ਮੰਤਰੀ ਦੀ ਗੱਲ ਸੁਣ ਲੋ ਮੈਂ ਖੁਡੀਆਂ ਸਾਹਿਬ ਨੂੰ ਮਿਲਿਆ ਲਿਖਤੀ ਰੂਪ ਤੋਂ ਦਿਕਾਉਣਾ ਆਪਣੀ ਉਸ ਬਸਤੀ ਨੇ ਬਸੇ ਜੀ ਮੈਨੂੰ ਸਦਾ ਸਾਲ ਹੋ ਗਿਆ ਘੁੰਮਦੇ ਫਿਰਦੇ ਨੂੰ ਤੁਸੀਂ ਇੱਕ ਗੈਂਗਸਟਰ ਦੀ ਜੇਲ੍ਹ ਤੋਂ ਤੁਹਾਡੀ ਕਸ਼ਤਰੀਏ ਦੌਰਾਨ ਵੀਡੀਓ ਬਣਾਦਦੇ ਹੋ ਤਾਂ ਤਾਂ ਹੁਣ ਹਲਕਾ ਤੇਰੀ ਪਤਾ ਲੱਗ ਰਿਹਾ ਜੀ ਵੀਡੀਓ ਕਦੋਂ ਬਣੀ ਸੀ ਦਾ ਉਹਦਾ ਮਕਸਦ ਕੀ ਸੀ ਹੁਣ ਕੀ ਤੁਸੀਂ ਦੋਨੋਂ ਨੂੰ ਮੇਰੇ ਜਿਹੜੇ ਗਵਾਹ ਹੋ ਜਾਂ ਮੈਂ ਆਰਬਾ ਕੋਰਟ ਦੇ ਵਿੱਚ ਵੀ ਨਾ ਪਹੁੰਚਾਂ ਤਾਂ ਮੈਂ ਕਹਾਂ ਕਿ ਮੈਨੂੰ ਬੁਲਾ ਕੇ ਤੁਸੀਂ ਇੱਕ ਵਾਰੀ ਕਹਿ ਦਿਓ ਤਾਂ ਮੈਂ ਆਪਣੇ ਕੇਸ ਵੀ ਵਿਦਰਾ ਕਰ ਲਊਗਾ ਮੈਂ ਅਗਲੀ ਗੌਰਮਤ ਕੋਈ ਆ ਕੇ ਦੁਬਾਰਾ ਇਹ ਓਪਨ ਕਰਾਵਾਂਗੇ ਜੇ ਤੁਹਾਡਾ ਮਨ ਰਹੀ ਨੀ ਮੇਰੇ ਨਾਲ ਹੋਊਗਾ ਧੰਨਵਾਦ ਤੇ ਮੇਰੇ ਕੋਈ ਹੱਥ ਹੋ ਗਏ ਚਲੋ ਇੱਕ ਗੱਲ ਹੋਈ ਵੀ ਮੇਰਾ ਬੱਚਾ ਇਹਨੇ ਮਾਰਤਾ ਧੰਨਵਾਦ ਜੋ ਆਲਪਰ ਕੁਝ ਜਿੰਨੇ ਸਾਲ ਖਾਈ ਸੀ ਉਹ ਵਿਚਾਰਾ ਚੋ ਗਿਆ ਪਰ ਤੋ ਹੁ ਅਗਲੀ ਹੱਥ ਦੇਖੋ ਤੁਹਾਡੀਆਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਮੈਂ ਤੁਹਾਡਾ ساری ਜ਼ਿੰਦਗੀ ਕਾਰਜਦਾਰ ਵੀ ਤੁਸੀਂ ਮੇਰੇ ਲਈ ਇੰਨੀਆਂ ਦੁਆਵਾਂ ਕੀਤੀਆਂ ਔਰ ਅਕਾਲ ਪੁਰਖ ਨੇ ਫੈਸਲਾ ਆਪਣੇ ਹੱਥ ਦੇ ਵਿੱਚ ਦਿੱਤਾ ਆਪਾਂ ਉਸ ਘਰ ਦੇ ਵਿੱਚ ਬਰਦੇ ਹੋਏ ਦੁਬਾਰਾ ਤੋਂ ਮੈਨੂੰ ਤੁਸੀਂ ਆਹ ਨਿਹਾਲ ਸਾਹਿਬ ਜੀ ਆਕਾਰ ਔਰ ਸੈਕਟਰ ਦੀ ਔਰ ਸਤੇਜ ਦੀ ਦੋਨਾਂ ਦੀ ਨਫਤ ਦੀ ਹੱਦ ਦੇਖੋ ਵੀਰੋ 14 ਤਿੰਨ ਨੂੰ ਉਥੋਂ ਚਿੱਤੀ ਲੀਜ਼ ਕਰ ਦਿੰਦੇ ਆ ਇਹ ਨੋ ਮੈਂ ਜਨੇ ਬੱਚੇ ਦੇ ਕਾਲੇ ਦੇ ਮੰਗਦੇ ਜੀ ਜਦੋਂ ਮੈਂ ਮਾਂਸਾ ਤੋਂ ਟ੍ਰਾਂਸਫਰ ਹੋ ਕੇ ਬਟਿੰਡੇ ਚਲਾ ਗਿਆ ਤਾਂ ਉੱਥੋਂ ਦੇ ਸੀਐਮਓ ਤੋਂ ਲੈਟਰ ਲੈ ਕੇ ਬਟਿੰਡੇ ਵਾਲਾ ਸੀਐਮਓ ਦੇ ਨਗਰਪਾਲਿਕਾ ਹੁੰਦੇ ਆਇਆ ਫਿਰ ਮੈਂ ਲਾਈਵ ਹੁਣ ਆਪਣੀ ਵਿੱਤ ਤੁਹਾਡੇ ਤੱਕ ਪੇਟਾਉਣਾ ਸਾਰੇ ਵੀ ਦੋਸਤੋ ਮੇਰਾ ਇਸ ਗੱਲ 'ਚ ਕਸੂਰ ਕੀ ਹੈ ਮੇਰੇ ਕੋਲੇ ਬੱਚੇ ਦੇ ਕਾਲੇ ਦਿਖਾਦੇ ਡੀਐਨਏ ਟੈਸਟ ਮੇਰਾ ਫੂਨ ਟੈਸਟ ਕਰ ਲੋ ਹੋਰ ਮੇਰੇ ਕੋਲੇ ਕੀ ਹੈ ਬੱਚੇ ਦਾ ਤਾ ਉਹਨਾਂ ਨੇ ਨਾ ਵਖਰੇ ਇਹ ਸਾਤਾ ਕੇ ਦੇਖ ਲੋ ਕਿ ਜਿਹੜਾ ਸਿੱਧੂ ਉਸ ਵਾਲੇ ਨੇ ਮਾਰ ਕੇ ਅਸੀਂ ਹਵਾ ਖਤਮ ਕੀਤਾ ਇਹ ਹਵਾ ਫੇਰ ਪੈਦਾ ਹੋ ਗਿਆ ਇਹ ਚੱਪੀਆਂ ਵੀਰੋ ਸੈਟਰ ਨੇ ਤੇ ਸੇਕ ਨੇ ਮਿਲ ਕੇ ਘੱਲੇ ਹੁਣ ਤੁਸੀਂ ਆਪ ਸੋਚੋ ਇੱਕ thora ਪਰ ਮਾਸੂਮ ਜਿਹਨੇ ਉਹਦੇ ਨਹੀਂ ਪਤਾ ਮੇਰਾ ਜਨਮ ਹੋਇਆ ਕਿੱਥੇ ਹੈ ਹਾਲੇ ਮੈਂ ਕੀ ਹੋ ਜੇ ਮਹਾਰਾਜ ਵੱਡਾ ਹੋਣਾ ਪਾਲਣਾ ਤਾਂ ਉਹਦੇ ਪ੍ਰਤੀ ਵੀ ਨਿੰਦਿਤ ਕੀ ਸੋਚ ਹੈ ਮੇਰੇ ਬੁੱਤ ਨੇ ਸਿਕਿਉਰਟੀ ਦੇ ਬੰਦੇ ਆ ਬੈਠੇ ਜਗਿੰਦਰਵਰਦਾ ਸਾਹਿਬ ਮੈਂ ਕਹਾ ਦੋ ਸਾਲ ਜਿਹੜਾ ਬੱਚਾ ਤੇ ਜਿਊਗਾ ਤਾਂ ਇਹਦੀ ਕਿਰਪਾ ਕਰਕੇ ਦਿਓਗਾ ਮੈਂ ਗਦੋਂ ਕਿ ਇਹਦਾ ਤਾਂ ਬਹੁਤ ਚੀਜ਼ ਸੀ ਤਾਂ ਮੈਨੂੰ ਮੌਕੇ ਦੀ ਸੁਰੱਖਿਆ ਦੇ ਲਈ ਮੈਨੂੰ ਸੂਚਨਾ ਦੇ ਮਿਲੀ ਮੈਨੂੰ ਲੱਗਦਾ ਹੈ ਕਿ ਬਾਰੇ ਚੌਕਸ ਵੀ ਕੀਤਾ ਗਿਆ ਬਰਵਾਰ ਦਾ ਤੋਂ ਚੰਡੀਗੜ੍ਹ ਬਰਾ ਲਿਆ ਲਿਆ ਸੀ ਜੇਕਰ ਕਿਸੇ ਪਾਸੋਂ ਕੋਈ ਇਨਫੋਰਮੇਸ਼ਨ ਇਹ ਪੂਰਨ ਪਹੁੰਚ ਆਉਂਦੀ ਸੀ ਕਿ ਤਰ੍ਹਾਂ ਵੀ ਪਰੰਤੂ ਇੱਥੇ ਸਪੈਸ਼ਲ ਸੈੱਲ ਨੇ ਦੱਸਿਆ ਸਰਕਾਰ ਨੂੰ ਇਹ ਸਿੱਧੂ ਮੂਸੇਵਾਲਾ ਇੱਕ ਗੁਦਾਮੀ ਦੇ ਕਾਬੂ ਹੈ ਇਹ ਦੋ ਬੰਦੇ ਨੂੰ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਹਾਈ ਹੈ ਸਾਰੇ ਬੰਦੇ ਇਸ ਲੋਟੀ ਬੜਾ ਹੈ ਜੇ ਬੜਾ ਤਾਂ ਸਰਕਾਰ ਨੇ ਕੀਤਾ ਕਿ ਉਹ ਚਿੱਟੀ ਨੂੰ 잡ਤਾ ਸਿਉਟੀ ਸਭੂ ਬਰਦਾ ਕਰ ਚਲੋ ਬਰਦਾ ਕਰ ਦਿੰਦੇ ਇਲੈਕਸ਼ਨ ਤੋਂ ਬਾਅਦ ਟੋਟਲ ਸਿਕਿਉਰਿਟੀ ਬਣ ਰਹਾ ਹੋਗੀ ਸੀ ਅਸੀਂ 12 15 ਦਿਨਾਂ ਦੇ ਤਹੇ ਰਹੇ ਬਿਨਾਂ ਕਿਸੇ ਮੰਨਤ ਤੋਂ ਖੰਮ ਬਾਰੇ ਰਹੇ ਸੀ ਮਾਰੇ ਕਿਉਂ ਜਦੋਂ ਗਵਰਨਮੈਂਟ ਦੇ ਦਿਤੇਸ਼ ਪੰਨੂ ਵਰਗੇ ਮੀਂਹ ਦੇ ਰਵਾਈਜ਼ਰ ਮੈਰ ਵੀ ਨਹੀਂ ਸੀ ਬਦਲਾ ਸਰਦੀ ਮੈਂ ਸਿੱਟ ਦੇ ਅੱਗੇ ਚੈਟ ਵੀ ਪੇਸ਼ ਕੀਤੀ ਜਿੱਦਾਂ ਉਹਨੇ ਉਹ ਚੈਟ ਕੀਤੀ ਸੀ ਜਿਹੜੀ ਜਿਹੜੀ ਵਿਧਰਾਸ ਚੋਟੀ ਕੀਤੀ ਹੈ ਇਹਨੂੰ ਵੀ ਵੈਲਡ ਕਰਦੇ ਮੈਂ ਸੀਮ ਸਾਹਿਬ ਕੋ ਬਾਤ ਕਰ ਲੂਗਾ ਇਹ ਸਾਰੀ ਮੇਰੇ ਕੋਲ ਚੈਟ ਮੌਜੂਦ ਹੈ ਜੀ

ਇਹੋ ਮੁਕਾਦਮੇ ਸਾਰੇ ਪੰਜਾਬ ਹੁੰਦੇ ਆ ਹਾਜ਼ਰ ਦੇ ਨੇ ਉਤਰੀ ਭਾਗ ਦੇ ਦੇ ਰਾਤ ਉਹਦਾ ਕੀ ਕੰਮ ਉਹ ਕਿਸੇ ਕੋਰਟ ਦੇ ਵਿੱਚ ਨੂੰ ਪੇਸ਼ ਨਹੀਂ ਹੋਉਂਦੇ ਜਿਹੜਾ ਬੰਦਾ ਫੇਰ ਕੱਢਾ ਤੁਸੀਂ ਕੋਈ ਚੰਗਾ ਆਪੂ ਚੋਰ ਦੇ ਇਲਾਕੇ 'ਚ ਉਹਨਾਂ ਦੇ ਫੇਰ ਦੋਤਾ ਕਰ ਲੱਗੇ ਨੇ ਉਹਨਾਂ ਦੀ ਮੌਤ ਦੇ ਬਣਾ ਕੇ ਜਾਰੀ ਕਰ ਲੱਗੇ ਉਹ ਲੋਰੈਂਸ ਦਾ ਗਿਰਦਾਹ ਦੇ ਵਿੱਚ ਕੰਮ ਪਈਆ ਦੱਸੋ ਉਹਨਾਂ ਉਹ ਜਿਸ ਤਰ੍ਹਾਂ ਮੇਰਾ ਬੱਚਾ ਕੱਪਣਾ ਪਾ ਕੇ ਆਪਣੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਗੈਰ-ਜ਼ਾਣ ਨੂੰ ਦੱਸ ਦਿਓ ਕਿ ਤੁਸੀਂ ਉਹ ਗੋਲੀਏ ਦੇ ਸਮਝ ਨਹੀਂ ਕਰਤਾ ਤਾਂ ਲਾਉਂਦੇ ਜਿੱਦੇ ਉੱਤੇ 100 ਪਰਚੇ ਆ ਉਹ ਜਦੋਂ ਬਾਹਰ ਚ ਜਾਂਦਾ ਫਿਰ ਉਹਦੀਆਂ ਲੱਤਾਂ ਕਿਉਂ ਨਾ ਕੰਮ ਨਹੀਂ ਪਾਈ ਮੈਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਹਾਂ ਉਹ ਤੁਸੀਂ ਤਿੰਨ ਤਿੰਨ ਡੀਐਸਟੀ ਦੀ ਛਾਤੀ ਦਿਨੇਓ ਉਹਨਾਂ ਨੇ ਰੱਖਿਆ ਕਰਦੇ ਉਹਨਾਂ ਦੇ ਗ੍ਰੈਂਡਿਡ ਕੱਪੜੇ ਪਾ ਕੇ ਤੇਸ਼ ਕਰਦੇ ਉਹਨਾਂ ਦੀ ਰਹੀਲਾ ਬਣਦੀ ਨੇ ਤਾਂ ਸਾਡੇ ਯੂਥ ਦੇ ਉੱਤੇ ਕੀ ਪ੍ਰਭਾਵ ਪੈਂਦਾ ਗੋਲੀਆ ਜੀ ਬੇਨਤੀ ਹੈ ਮੈਂ ਕੋਈ ਚੋਣ ਪ੍ਰਚਾਰ ਜਾਂ ਕੋਈ ਮਸਤਾਰ ਕੰਪੇਨਰ ਦੇ ਤੌਰ ਤੇ ਮੈਂ ਕੁਝ ਨਹੀਂ ਆ ਮਿਲੂ ਮੇਰਾ ਮਨ ਨੇ ਅੰਦਰੋਂ ਮੈਨੂੰ ਆਵਾਜ਼ ਦਿੱਤੀ ਵੀ ਤੂੰ ਵੀ ਜਾ ਤੂੰ ਵੀ ਜਿਹੜੇ ਸਹੀ ਬੰਦੇ ਖੜੇ ਨੇ ਉਹਦੀ ਮਦਦ ਕਰ ਜਾ ਕੇ ਲੋਕਾਂ ਨੂੰਰੇ ਹੱਥ ਬੰਨ੍ਹ ਲੋਕਾਂ ਨੂੰ ਅਪੀਲ ਕਰ ਸ਼ਾਇਦ ਤੇਰੀ ਅਪੀਲ ਦਾ ਲੋਕਾਂ ਦੇ ਮਨ ਤੇ ਥੋੜਾ ਬੋਟਾ ਅਸਰ ਹੋ ਜੇ ਤਾਂ ਮੈਨੂੰ ਉਮੀਦ ਹੈ ਵੀ ਤੁਸੀਂ ਮੇਰੇ ਪਰਿਵਾਰ ਦਾ ਮੇਰੇ ਖੈਰ ਸੁਖ ਦਾ ਮੇਰੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਹਮੇਸ਼ਾ ਅਰਦਾਸ ਕਰਦੇ ਹੋ ਪਰੰਤੂ ਮੈਂ ਤੁਹਾਡੇ ਇੱਕ ਬੜੇ ਭਾਵਕ